ਅੱਗੇ ਤਾਂ ਵੀਰ ਜੀ ਇਸ ਤੋਂ ਵੀ ਜ਼ਿਆਦਾ ਪਾਣੀ ਆ। ਤੁਸੀਂ ਲੰਘੋਗੇ ਨਾ, ਇਹ ਤਾਂ ਕਰਾਸ ਹੀ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਉਹ ਨਹਿਰ ਆ, ਸੂਆ ਨਹੀਂ, ਉਹ ਤੇ ਹੁਣ ਦਰਿਆ ਦਾ ਰੂਪ ਧਾਰਨ ਕਰ ਗਈ ਐ ਉਹ ਵਾਲੀ। ਇਹ ਵੀ, ਆਹ ਵੀ Qadian ਤੋਂ ਆਏ। ਅੱਗੇ ਨਾ ਜਾਇਓ, ਅੱਗੇ ਨਾ ਜਾਇਓ। ਬਹੁਤ ਤੇਜ਼ ਪੁੱਤ ਪਾਣੀ। ਇੱਥੇ ਜਾ ਕੇ ਪਾਣੀ ਤੇ 5-5, 6-6 ਫੁੱਟ ਡੂੰਘਾ ਹੋ ਜਾਂਦਾ ਵਾ।
वो भी लोग आ रहे थे, देख के चल गए वापस। ਪਾਣੀ ਦਾ ਬਹਾਵ ਤੇਜ਼, ਤੇਜ਼ ਹੈ, ਤੇਜ਼ ਹੈ, ਪਾਣੀ ਤੇਜ਼ ਹੈ।
ਬਹੁਤ ਤੇਜ਼ ਹੈ। ਤੇ ਆਹ ਜਿਹੜਾ ਇੱਧਰਲੇ ਪਾਸੇ
ਨੂਰੂ।
ਚਲੋ ਕੋਈ ਗੱਲ ਨਹੀਂ।
ਕਿੱਥੋਂ ਆਏ? ਹਾਂ, ਇਹ ਕਿਹੜਾ ਪਿੰਡ ਹੈ?
ਇਹ ਪਿੰਡ ਪਾਣੀ ਤੋਂ ਅੱਗੇ ਜਿਹੜਾ ਨਾ ਪਿੰਡ, ਨੂਨਾ ਬਰਕਤ ਪਿੰਡ ਹੈ।
ਅੱਗੇ ਨੂਨਾ ਬਰਕਤ ਹੈ।
ਹਾਂਜੀ, ਉਸ ਤੋਂ ਅੱਗੇ 2 ਕਿਲੋਮੀਟਰ ਤੇ ਨਾਲ ਹੀ ਹੈ ਬਿਆਸ ਦਰਿਆ ਵਾ।
ਅੱਛਾ, ਬਿਆਸ ਦਰਿਆ।
ਹਾਂਜੀ, ਇਹ ਵਾਲੀ ਜਿਹੜੀ ਹੈ ਨਾ, ਆਹ ਪਾਣੀ ਕਾਫੀ ਦਿਸ ਰਿਹਾ।
ਹਾਂਜੀ।
ਇਹ ਨਹਿਰ ਹੈ।
ਅੱਛਾ, ਅੱਛਾ, ਨਹਿਰ ਹੈ।
ਹਾਂਜੀ, ਆਹ ਛੋਟਾ ਜਿਹਾ ਪੁਲ ਆ, ਆਹ ਵਾਲੀ ਨਹਿਰ ਆ।
ਔਲਖ ਕਾ ਨਾਲਾ ਨਾ ਇਹ ਹੈ।
ਹਾਂਜੀ, ਨਹੀਂ, ਨਹੀਂ, ਔਲਖ ਇਸ ਤੋਂ ਇੱਧਰ।
ਨਹੀਂ, ਉਹ ਤਾਂ ਉਧਰ ਔਲਖ ਉਸ ਸਾਈਡ ਹੈ।
ਹਾਂਜੀ, ਉਹ ਦੂਸਰੀ
ਇਹ ਨੂਨਾ ਬਰਕਤਾਂ ਵਾਲਾ।
ਨੂਨਾ ਬਰਕਤਾਂ।
ਹਾਂਜੀ, ਇਹ ਨੂਨਾ ਬਰਕਤਾਂ ਦਾ। ਤੁਸੀਂ ਜਦੋਂ ਉੱਪਰੋਂ ਉਤਰੇ ਸੀ ਨਾ ਥੱਲੇ, ਉਹ ਵਾਲਾ ਪਿੰਡ ਸੀ ਬੇਰੀ।
ਹਾਂ, ਹਾਂ। ਅੱਛਾ, ਅੱਛਾ।
ਬੇਰੀ ਤੋਂ ਪਿੰਡ, ਛੋਟਾ ਜਿਹਾ ਪਿੰਡ ਅੱਗੇ ਆਉਂਦਾ, ਚੋਚਨਾ ਪਿੰਡ।
ਚੋਚਨਾ ਪਿੰਡ।
ਚੋਚਨਾ ਪਿੰਡ।
ਹਾਂਜੀ, ਉਸ ਤੋਂ ਅੱਗੇ ਇਹ ਆਹ ਸਾਰੀ ਪੈਲੀ ਚੋਚਨਿਆਂ ਦੀ ਹੈ।
ਅੱਛਾ, ਇਹ ਸਾਰਾ ਕਮਾਦ ਕਮੂਦ ਡੁੱਬਿਆ ਪਿਆ ਸਾਰਾ ਹੀ।
ਹਾਂਜੀ, ਬਹੁਤ।
ਤਾਂ ਅੱਗੇ ਵੀ, ਅੱਗੇ ਕੀ ਹੈ? ਅੱਗੇ ਕਿਹੜਾ ਰਾਹ ਆਉਂਦਾ?
ਅੱਗੇ ਤਾਂ ਵੀਰ ਜੀ ਇਸ ਤੋਂ ਵੀ ਜ਼ਿਆਦਾ ਪਾਣੀ ਆ। ਤੁਸੀਂ ਲੰਘੋਗੇ ਨਾ, ਇਹ ਤਾਂ ਕਰਾਸ ਹੀ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ, ਅਸੀਂ ਰੁਕ ਗਏ ਇਸ ਲਈ।
ਜਿਹੜੀ ਅੱਗੇ ਉਹ ਆਹ ਵਾਲਾ ਨਹਿਰ ਦਾ ਪੁਲ ਜਿਹੜਾ ਨਾ, ਤੁਸੀਂ ਜੇ ਕਰਾਸ ਹੋਊਗਾ, ਇਸ ਤੋਂ ਅੱਗੇ, ਇਸ ਤੋਂ ਡਬਲ ਪਾਣੀ ਹੈ।
ਹਾਂ, ਹਾਂ। ਅੱਛਾ, ਅੱਛਾ।
ਹਾਂਜੀ, ਉਹ ਯਾਨੀ ਕਿ ਨਹਿਰ ਦਾ ਆ ਰਿਹਾ। ਉਹ ਸਫਾਈਆਂ ਨਹੀਂ ਨਾ ਨਹਿਰਾਂ ਦੀਆਂ ਹੋਈਆਂ।
ਹਾਂ, ਹਾਂ, ਹਾਂ।
ਤੇ ਇਹ ਵਾਲਾ ਜਿਹੜਾ ਸਾਰੇ ਸਟੱਡ ਜਿਹੜੇ ਆ ਨਾ, ਇਹ ਸਾਰੇ ਬੂਟੀ ਨਾਲ ਭਰੇ ਪਏ ਆ। ਉਹ ਵੇਖੋ ਕਿੱਦਾਂ ਬੂਟੀ ਹੈ।
ਹਾਂ, ਹਾਂ, ਹਾਂ।
ਉਹ ਸਾਰੇ ਬੂਟੀਆਂ ਭਰੇ ਕਰਕੇ ਨਾ ਪਾਣੀ ਥੱਲਿਓਂ ਦੀ ਉਹ ਸੀਵਰੇਜ ਨਹੀਂ ਹੋ ਰਿਹਾ। ਤੇ ਪਾਣੀ ਸਾਰਾ ਜਿਹੜਾ ਬੈਕ ਹੋ ਕੇ ਇਹ ਕਮਾਦਾਂ ਦੇ ਵਿੱਚ ਆਉਣ ਡਿਆ। ਇਹਨਾਂ ਦੇ ਵਿੱਚੋਂ ਆ ਲਾਗੇ ਲੱਗ ਗਿਆ, ਉਹ ਵੇਖੋ, ਆਹ ਜਿਹੜੇ ਘਰ ਵਾ, ਸਾਰਾ ਪਾਣੀ ਨਾਲ ਭਰਿਆ ਪਿਆ।
ਆਹ ਉਹ ਘਰ ਜਿਹੜਾ ਸਾਰੇ ਭਰੇ ਆ।
ਹਾਂਜੀ, ਉਹ ਘਰ ਸਾਰੇ ਡੰਗਰ ਚਲ ਗਏ।
ਉਹ ਪਿਛਲੇ, ਪਿਛਲੇ।
ਹਾਂਜੀ, ਤੇ ਜਿੰਨਾ ਜਿੰਨਾ ਉੱਚੀ ਜਗ੍ਹਾ ਬਣ ਜਾਂਦੀ, ਉਹ ਬਚਾਅ ਵਾ, ਤੇ ਜਿਹੜੇ ਜਿਹੜੇ ਨੀਵੇਂ ਜਗ੍ਹਾ ਤੇ ਉਹ ਬਚਾਅ ਤਾਂ ਕੋਈ ਵੀ ਨਹੀਂ। ਇਹ ਤੇ ਹੁਣ ਰਾਤ ਨੂੰ ਸੌਂਈਦਾ ਕਿ ਧਰਵਾਸ ਹੀ ਦੇ ਕੇ।
ਹਾਂ, ਪਤਾ ਨਹੀਂ।
ਨਾਂ ਲੈ ਕੇ, ਸੱਚੇ ਪਾਤਸ਼ਾਹ ਰਾਤ ਸੁੱਖ ਦੀ ਕੱਢੀਂ ਸਾਡੀ, ਤੇ ਚਲੋ ਸਵੇਰ ਨੂੰ ਵੇਖਾਂਗੇ। ਹਾਲਾਤ ਬਹੁਤ ਮਾੜੇ ਆ, ਬਹੁਤ ਦਿਨ ਔਖੇ ਕੱਢਣ ਡਏ ਇੱਥੇ।
ਚਲੋ ਰੱਬ ਮਿਹਰ ਕਰੇ ਜੀ, ਰੱਬ ਮਿਹਰ ਕਰੇ ਜਲਦੀ ਜਲਦੀ।
ਪਰਮਾਤਮਾ ਸੱਚੇ ਪਾਤਸ਼ਾਹ।
ਅੱਗੇ ਸੂਆ ਹੈ ਨਾ?
ਸੂਆ ਨਹੀਂ।
ਨਹੀਂ, ਇਹ ਨਹਿਰ ਹੈਗੀ ਨਾ।
ਉਹ ਨਹਿਰ ਆ, ਸੂਆ ਨਹੀਂ, ਉਹ ਤੇ ਹੁਣ ਦਰਿਆ ਦਾ ਰੂਪ ਧਾਰਨ ਕਰ ਗਈ ਹੈ ਉਹ ਵਾਲੀ। ਇਹ ਵੀ, ਆਹ ਵੀ Qadian ਤੋਂ ਆਏ ਸਿਰਫ ਮਾਹੌਲ ਦਾ ਮਾਹੌਲ ਹੀ ਵੇਖਣ। ਆਹੋ। ਅੱਗੇ ਨਾ ਜਾਇਓ, ਅੱਗੇ ਨਾ ਜਾਇਓ। ਬਹੁਤ ਤੇਜ਼ ਪੁੱਤ ਪਾਣੀ। ਇੱਥੇ ਜਾ ਕੇ ਪਾਣੀ ਤੇ 5-5, 6-6 ਫੁੱਟ ਡੂੰਘਾ ਹੋ ਜਾਂਦਾ ਵਾ।
ਆਹੋ, ਆਹ ਕਮਾਦਾਂ ਦੀ ਚਾਚਾ। ਹਾਂ।
ਉਹ ਪਾਣੀ ਦਾ ਰੋੜ੍ਹ ਬਹੁਤ ਆ ਉੱਥੇ।
ਬਸ ਆਇਆ ਖੜਾ।
ਚਲੋ ਆਓ ਚੱਲੀ ਪਾਣੀ।
ਤੈਰਨਾ ਆਂਦਾ ਹੈ ਤਾਂ ਦੱਸ ਦਿਓ ਨਾ।
ਤਾਂ ਹੀ ਤੈਰਨਾ ਆਉਂਦਾ ਤੇ ਤਾਂ ਹੀ।
ਥੋੜਾ ਬਹੁਤਾ ਪਾਣੀ ਤਾਂ ਬਿਲਕੁਲ ਸਾਫ਼ ਸੁਥਰਾ ਪਾਣੀ ਜੇ, ਨਿੱਥਰ ਕੇ ਆ ਰਿਹਾ, ਅੱਗੇ ਫੁੱਲ ਹੈ।
ਫੋਨ ਪੱਕੇ ਹੱਥ ਪਾ ਕੇ ਰੱਖੀਂ, ਫੋਨ ਲੱਭਣਾ ਨਹੀਂ, ਵਿੱਚ ਚੱਲ ਜਾਣਾ ਵਾ।
ਬਹੁਤ ਪਾਣੀ ਹੈ। ਮਤਲਬ।